ਮੈਂ ਸ- ਇਹ ਸੋਚਦੀ ਹਾਂ, ਸਭ ਤੋਂ ਪਹਿਲਾਂ ਕੰਮ ਸਟਾਰਟ ਤੋਂ ਕਰਨ ਤੋਂ ਪਹਿਲਾਂ ਕਿਸੇ ਦੀ ਸਲਾਹ ਨਾ ਲਵੋ, ਜੋ ਕਰਨਾ ਤੁਸੀਂ ਸਟਾਰਟ ਕਰੋ। ਬਾਕੀ ਸਾਨੂੰ ਕਿਸੇ ਨੇ ਕੁਛ ਨਹੀਂ, ਈਵਨ ਕਿ ਸਾਡੇ ਪੇਰੈਂਟਸ ਵੀ, ਸਾਡੇ ਫਰੈਂਡਸ ਵਗੈਰਾ ਸਾਰਿਆਂ ਨੇ ਸਾਨੂੰ ਮੋਟੀਵੇਟ ਹੀ ਕੀਤਾ, ਡੀਮੋਟੀਵੇਟ ਕਿਸੇ ਨੇ ਨਹੀਂ ਕੀਤਾ। ਔਰਤਾਂ ਨੂੰ ਇਹ ਰੱਬ ਨੇ ਨਾ ਇੱਕ ਐਕਸਟਰਾ ਹੀ ਐਨਰਜੀ ਦਿੱਤੀ ਹੋਈ ਹੈ ਕਿ ਉਹ ਕਦੀ ਵੀ ਹਾਊਸ ਵਾਈਫ ਤੇ ਜੇ ਉਹ ਬਾਹਰ ਜੌਬ ਕਰਦੀਆਂ ਪਈਆਂ ਨੇ ਤੇ ਉਹਨਾਂ ਨੂੰ ਉਹਨਾਂ ਵਿੱਚ ਇੱਕ ਐਨਰਜੀ ਰਹਿੰਦੀ ਹੈ ਕੰਮ ਕਰਨ ਦੀ। ਮੈਂ ਹੈਲਦੀ ਅਗਰ ਦੇਖਿਆ ਜਾਏ ਤੇ ਅਸੀਂ ਸਰੋਂ ਦੇ ਤੇਲ ਵਿੱਚ ਸਬਜ਼ੀ ਬਣਾਉਂਦੇ ਹਾਂ ਔਰ ਸੇਂਧਾ ਨਮਕ ਯੂਜ਼ ਕਰਦੇ ਹਾਂ, ਨਾਮ ਹੀ ਇੱਦਾਂ ਦਾ ਆ। ਔਰ ਜਦੋਂ ਫੀਮੇਲਸ ਇੱਥੇ ਆਉਂਦੀਆਂ ਨੇ ਤੇ ਉਹ ਬਹੁਤ ਹੀ ਮੀਨਸ ਪੋਜ਼ੀਟਿਵ ਰਿਸਪੌਂਸ ਹੁੰਦਾ ਉਹਨਾਂ ਦਾ ਕਿ ਤੁਹਾਨੂੰ ਦੇਖ ਕੇ ਸਾਨੂੰ ਵੀ ਥੋੜ੍ਹੀ ਹਿੰਮਤ ਮਿਲਦੀ ਹੈ ਕਿ ਅਸੀਂ ਵੀ ਕੁਝ ਕਰਾਂਗੇ।
ਇਹ ਸਰ ਵਿਚਾਰ ਸਾਡੇ, ਆਪਾਂ ਚੰਡੀਗੜ੍ਹ ਗਏ ਦੇ ਸੀ, ਉੱਥੇ ਆਪਾਂ ਦੇਖਿਆ ਕਿ ਫੂਡ ਕਾਰਟ ਦਾ ਕੰਮ ਇੱਦਾਂ ਚੱਲ ਰਿਹਾ। ਲੋਕੀ ਆਪਾਂ ਸ਼ਿਫਟ ਗੱਡੀ ਲੈ ਕੇ ਆਏ, ਲੋਕੀ ਇਸ ਤੋਂ ਮਹਿੰਗੀਆਂ ਮਹਿੰਗੀਆਂ ਗੱਡੀ ਜਿੱਦਾਂ B M W ਦੇ ਵਿੱਚ ਵੀ ਆਏ ਦੇ ਸੀ, ਤੇ ਉਹਨਾਂ ਵੱਲ ਦੇਖ ਕੇ ਸਾਡੇ ਦੋਨਾਂ ਦੇ ਵਿੱਚ ਵਿਚਾਰ ਹੈ ਕਿ ਕਿਉਂ ਨਾ ਆਪਾਂ ਵੀ ਜਾ ਕੇ ਆਪਣੇ ਬਟਾਲੇ ਦੇ ਵਿੱਚ ਇਹ ਕੰਮ ਸਟਾਰਟ। ਮੈਸੇਜ ਇਹ ਦੇਵਾਂਗੇ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਗੰਦ ਵੀ ਵਿਕ ਰਿਹਾ, ਜਿਹਨੂੰ ਆਪਾਂ ਕਵਾਂਗੇ ਕਿ ਸਾਡੇ ਕੋਲ ਆਵੋ, ਹੈਲਥੀ ਫੂਡ ਖਾਵੋ, ਹਾਈਜੀਨਿਕ ਜਿਹੜਾ ਘਰ ਦਾ ਬਣਾਇਆ, ਕੋਈ ਉਹਦੇ ਵਿੱਚ ਐਕਸਟਰਾ ਮਸਾਲਾ ਨਹੀਂ ਕੋਈ ਪਾਇਆ ਜਾਂਦਾ।
ਹਾਂ, ਅੱਜ ਉਹਨਾਂ ਨੌਜਵਾਨਾਂ ਨੂੰ ਇੱਕ ਮੈਸੇਜ ਦੇਣ ਜਾ ਰਹੇ ਹਾਂ ਜਿਹੜੇ ਨੌਜਵਾਨ ਪੜ੍ਹ ਲਿਖ ਕੇ ਜਾਂ ਤੇ ਵਿਦੇਸ਼ਾਂ ਦਾ ਰੁਖ ਕਰਦੇ ਹਨ ਜਾਂ ਇੱਥੇ ਨੌਕਰੀ ਨਾ ਮਿਲਣ ਦੇ ਕਾਰਨ ਉਦਾਸ ਹੋ ਜਾਂਦੇ ਹਨ, ਥੱਕ ਹਾਰ ਕੇ ਬੈਠ ਜਾਂਦੇ ਹਨ। ਤਸਵੀਰਾਂ ਸਾਂਝੀਆਂ ਕਰਦੇ ਹਾਂ। Post Graduate ਪਤੀ ਪਤਨੀ ਜਿਨ੍ਹਾਂ ਨੇ ਫੂਡ ਕਾਰਟ ਇੱਥੇ ਲਗਾਈ ਹੋਈ ਹੈ। ਦੋਨੋਂ ਮੀਆਂ ਬੀਬੀ ਮਿਹਨਤ ਕਰਦੇ ਹਨ ਅਤੇ ਮਿਹਨਤ ਨਾਲ ਆਪਣਾ ਜਿੱਥੇ ਪਰਿਵਾਰ ਚਲਾ ਰਹੇ ਹਨ, ਉੱਥੇ ਉਹ ਇਹ ਕਾਰਟ ਵੀ ਚਲਾ ਰਹੇ ਹਨ। ਆਓ ਗੱਲਬਾਤ ਕਰਦੇ ਹਾਂ, ਜਿਹੜਾ ਇਹਨਾਂ ਕਨਸੈਪਟ ਚੁਣਿਆ ਹੈ, ਇਹ ਆਈਡੀਆ ਉਹਨਾਂ ਦੇ ਦਿਮਾਗ ਵਿੱਚ ਕਿਵੇਂ ਆਇਆ। ਤੁਹਾਨੂੰ ਬਾਰ-ਬਾਰ ਦੱਸ ਦਿੰਦੇ ਆ, ਇੱਕ ਗੀਤ ਦੇ ਬੋਲ ਯਾਦ ਮੈਨੂੰ ਆਉਂਦੇ ਹੈ, ਗੁਰਦਾਸ ਮਾਨ ਨੇ ਗੀਤ ਗਾਇਆ ਹੈ ਕਿ ਮੰਗਣ ਨਾਲੋਂ ਮਿਹਨਤ ਚੰਗੀ ਤੇ ਮਿਹਨਤ ਵਿੱਚ ਤੰਦਰੁਸਤੀ। ਪਰ ਕਿਤੇ ਨਾ ਕਿਤੇ ਪੰਜਾਬੀ ਨੌਜਵਾਨ ਪੀੜ੍ਹੀ ਤੇ ਇਹ ਟੈਗ ਕੀਤਾ ਜਾਂਦਾ ਹੈ ਕਿ ਵਿਦੇਸ਼ਾਂ ਦਾ ਰੁਖ ਕਰਦੀ ਹੈ ਅਤੇ ਮਿਹਨਤ ਕਰਨ ਤੋਂ ਉਹ ਗੁਰੇਜ਼ ਕਰਦੀ ਹੈ। ਪਰ ਇਹਨਾਂ ਮੀਆਂ ਬੀਬੀ ਨੂੰ ਅੱਜ ਤੁਹਾਡੇ ਰੂਬਰੂ ਪੇਸ਼ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ ਇਹ ਫੂਡ ਕਾਰਟ ਸ਼ੁਰੂ ਕੀਤਾ ਹੈ ਔਰ ਤੁਸੀਂ ਵੇਖ ਰਹੇ ਹੋ ਅਜੇ ਥੋੜ੍ਹੇ ਬਿਜ਼ੀ ਨੇ। ਔਰ ਮੈਂ ਸਭ ਤੋਂ ਪਹਿਲਾਂ ਆਪਣੇ ਭੈਣ ਜੀ ਨਾਲ ਗੱਲਬਾਤ ਕਰਾਂਗਾ ਔਰ ਅੱਜ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਪੰਜਾਬ ਦਾ ਇੱਕ ਉਹ ਦ੍ਰਿਸ਼ ਦਿਖਾਉਣ ਜਾ ਰਹੇ ਹਾਂ ਜਿੱਥੇ ਮਿਹਨਤ ਕਰਨ ਵਿੱਚ ਮੀਆਂ ਬੀਵੀ ਗੁਰੇਜ਼ ਨਹੀਂ ਕਰ ਰਹੇ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੀ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਜੈਪ੍ਰੀਤ ਕੌਰ ਹੈ।
ਜੈਪ੍ਰੀਤ ਜੀ, ਇਹ ਜਿਹੜਾ ਫੂਡ ਕਾਰਟ ਸ਼ੁਰੂ ਕੀਤਾ ਹੈ, ਸਭ ਤੋਂ ਪਹਿਲਾਂ ਆਈਡੀਆ ਤੁਹਾਡੇ ਦਿਮਾਗ 'ਚ ਕਿਵੇਂ ਆਇਆ?
ਅਸੀਂ ਜਿਸ ਤਰ੍ਹਾਂ YouTube ਵਗੈਰਾ ਤੋਂ ਵੀ ਵੀਡੀਓਜ਼ ਦੇਖੀਆਂ ਕੁਛ, ਅਸੀਂ ਚੰਡੀਗੜ੍ਹ ਵੀ ਗਏ ਸੀ, ਅਸੀਂ ਉੱਥੇ ਇਹ ਕਨਸੈਪਟ ਦੇਖਿਆ ਸੀਗਾ। ਫਿਰ ਅਸੀਂ ਇੱਥੇ ਬਟਾਲਾ 'ਚ ਕੋਈ ਨਹੀਂ ਸੀ ਤੇ ਅਸੀਂ ਫਿਰ ਇੱਥੇ ਸਟਾਰਟ ਕਰਨਾ ਚਾਹਿਆ।
ਅਕਸਰ ਹੀ ਵੇਖਿਆ ਜਾਂਦਾ ਨਾ, ਜਦੋਂ ਕੋਈ ਵੀ ਪੜ੍ਹ ਲਿਖ ਜਾਂਦਾ, ਉਹ ਸਭ ਤੋਂ ਪਹਿਲਾਂ ਤਾਂ ਕੋਈ ਜੋਬ ਲੱਭਦਾ, ਜੋਬ ਨਾ ਲੱਭੇ ਫਿਰ ਉਹਦਾ ਧਿਆਨ ਹੁੰਦਾ ਕਿ ਮੈਂ ਫੋਰਨ ਕੰਟਰੀ ਚਲਾ ਜਾਵਾਂ, ਬਾਹਰ ਚਲਾ ਜਾਵਾਂ, ਉੱਥੇ ਜਾ ਕੇ ਸੈੱਟ ਹੋਵਾਂ, ਮੇਰੀ ਫੈਮਿਲੀ ਸੈੱਟ ਹੋਵੇ। ਇੱਥੇ ਮਿਹਨਤ ਕਰਨ ਤੋਂ ਪੰਜਾਬੀ ਖਾਸ ਕਰਕੇ ਬੜਾ ਗੁਰੇਜ਼ ਕਰਦੇ, ਉਹ ਵੀ ਇੱਦਾਂ ਦਾ ਕੰਮ ਕਰਨ ਤੋਂ। ਫਿਰ ਲੱਗਦਾ ਨਹੀਂ ਤੁਹਾਨੂੰ ਜਦੋਂ ਸ਼ੁਰੂ ਕੀਤਾ ਕਿਸੇ ਨੇ ਸਲਾਹ ਨਹੀਂ ਦਿੱਤੀ ਕਿ ਇਹ ਕੰਮ ਨਹੀਂ ਕਰਨਾ ਚਾਹੀਦਾ?
ਮੈਂ ਸ- ਇਹ ਸੋਚਦੀ ਹਾਂ, ਸਭ ਤੋਂ ਪਹਿਲਾਂ ਕੰਮ ਸਟਾਰਟ ਤੋਂ ਕਰਨ ਤੋਂ ਪਹਿਲਾਂ ਕਿਸੇ ਦੀ ਸਲਾਹ ਨਾ ਲਵੋ, ਜੋ ਕਰਨਾ ਤੁਸੀਂ ਸਟਾਰਟ ਕਰੋ। ਬਾਕੀ ਸਾਨੂੰ ਕਿਸੇ ਨੇ ਕੁਛ ਨਹੀਂ, ਈਵਨ ਕਿ ਸਾਡੇ ਪੇਰੈਂਟਸ ਵੀ, ਸਾਡੇ ਫਰੈਂਡਸ ਵਗੈਰਾ ਸਾਰਿਆਂ ਨੇ ਸਾਨੂੰ ਮੋਟੀਵੇਟ ਹੀ ਕੀਤਾ, ਡੀਮੋਟੀਵੇਟ ਕਿਸੇ ਨੇ ਨਹੀਂ ਕੀਤਾ।
ਤੁਸੀਂ ਟੀਚਿੰਗ ਲਾਈਨ 'ਚ ਵੀ ਰਹੇ ਹੋ, ਉਹ ਜੋਬ ਫਿਰ ਕਿਉਂ ਛੱਡੀ ਤੁਸੀਂ?
ਹਾਂਜੀ। ਮੈਨੂੰ ਹੈਲਥ ਇਸ਼ੂ ਕਰਕੇ ਮੈਂ ਛੱਡੀ ਸੀ ਜੋਬ ਉਹ।
ਤੇ ਔਰਤਾਂ ਦੀ ਗੱਲ ਅ, ਕਰੀਏ, ਔਰਤਾਂ ਨੂੰ ਘਰ ਵੀ ਸਾਂਭਣਾ ਪੈਂਦਾ ਹੈ, ਬੱਚੇ ਵੀ ਸਾਂਭਣੇ ਪੈਂਦੇ, ਘਰ ਵੀ ਕੰਮ ਕਰਨਾ ਪੈਂਦਾ, ਫਿਰ ਜ਼ਿੰਮੇਵਾਰੀ ਦੁੱਗਣੀ ਨਹੀਂ ਹੋ ਜਾਂਦੀ? ਪਹਿਲਾਂ ਘਰ ਵੀ ਕੰਮ ਕਰਕੇ ਆਓ, ਬੱਚਿਆਂ ਦਾ ਦੇਖੋ, ਪਤੀ ਦਾ ਦੇਖੋ ਜਾਂ ਅਦਰ ਫੈਮਿਲੀ ਮੈਂਬਰ ਹੁੰਦੇ ਆ, ਉਸ ਤੋਂ ਬਾਅਦ ਆ ਕੇ ਇੱਥੇ ਵੀ ਕੰਮ ਕਰਨਾ।
ਔਰਤਾਂ ਨੂੰ ਇਹ ਰੱਬ ਨੇ ਨਾ ਇੱਕ ਐਕਸਟਰਾ ਹੀ ਐਨਰਜੀ ਦਿੱਤੀ ਹੋਈ ਹੈ ਕਿ ਉਹ ਕਦੀ ਵੀ ਹਾਊਸ ਵਾਈਫ ਤੇ ਜੇ ਉਹ ਬਾਹਰ ਜੋਬ ਕਰਦੀਆਂ ਪਈਆਂ ਨੇ ਤੇ ਉਹਨਾਂ ਨੂੰ ਉਹਨਾਂ ਵਿੱਚ ਇੱਕ ਐਨਰਜੀ ਰਹਿੰਦੀ ਹੈ ਕੰਮ ਕਰਨ ਦੀ, ਤੇ ਮੈਨੂੰ ਨਹੀਂ ਲੱਗਦਾ ਕਿ ਔਰਤਾਂ ਵਾਸਤੇ ਕੋਈ ਵੀ ਕੰਮ ਕਰਨਾ ਮੁਸ਼ਕਿਲ ਹੈ।
ਜਦੋਂ ਕੰਮ ਸ਼ੁਰੂ ਕੀਤਾ, ਪਹਿਲਾਂ ਮੀਆਂ ਬੀਵੀ ਦੀ ਚਰਚਾ ਤਾਂ ਹੋਈ ਹੋਏਗੀ, ਬਹਿ ਕੇ ਸਲਾਹ ਮਸ਼ਵਰਾ ਹੋਇਆ ਹੋਏਗਾ ਦੋਨਾਂ ਜੀਆਂ ਦੇ ਵਿੱਚ, ਫਿਰ ਉਦੋਂ ਕੀ ਡਿਸਕਸ ਕੀਤਾ ਗਿਆ ਕਿ ਅਸੀਂ ਇਹ ਕੰਮ ਸ਼ੁਰੂ ਕਰਨਾ, ਕਿਸ ਤਰ੍ਹਾਂ ਸ਼ੁਰੂ ਕਰਨਾ, ਕਿਵੇਂ ਸ਼ੁਰੂ ਕਰਨਾ?
ਹਾਂਜੀ, ਮੀਨਸ ਅਸੀਂ ਜਦੋਂ ਡਿਸਕਸ ਕੀਤਾ ਸੀਗਾ ਤੇ ਦੋਨਾਂ ਦਾ ਰਿਸਪੌਂਸ ਮੀਨਸ ਪੋਜ਼ੀਟਿਵ ਸੀਗਾ ਕਿ ਹਾਂ, ਅਸੀਂ ਸਟਾਰਟ ਕਰਦੇ ਹਾਂ, ਕਿ ਵਾਕਿਆ ਸਾਡੇ ਬਟਾਲੇ ਵਿੱਚ ਇਹ ਚੀਜ਼ ਹੈ ਨਹੀਂ ਹੈ ਤੇ ਅਸੀਂ ਸਟਾਰਟ ਕਰਦੇ, ਟੂ ਬੀ ਫਸਟ, ਕਿ ਹਮੇਸ਼ਾ ਆਪਾਂ ਝਿਜਕਦੇ ਰਹਿੰਦੇ ਹਾਂ ਕਿ ਪਹਿਲਾਂ ਦੇਖਦੇ ਹਾਂ ਕਿ ਲੋਕੀ ਕਿਸੇ ਦਾ ਹੈ ਤੇ ਨਹੀਂ ਹੈ। ਤੇ ਮੈਂ ਨਹੀਂ ਚਾਹ ਸੋਚਦੀ, ਅਸੀਂ ਦੋਨੋਂ ਨਹੀਂ ਐਕਚੁਅਲ 'ਚ ਸੋਚਦੇ ਕਿ ਇਹ ਚੀਜ਼ ਦਿਮਾਗ ਵਿੱਚ ਆਉਣੀ ਚਾਹੀਦੀ ਹੈ, ਜੋ ਕੰਮ ਸਟਾਰਟ ਕਰਨਾ ਅਸੀਂ ਤੁਸੀਂ ਕਰੋ ਤੇ ਆਪਣਾ ਕਮਾਓ।
ਇੱਥੇ ਗ੍ਰਾਹਕਾਂ ਨੂੰ ਕੀ ਕੀ ਤੁਸੀਂ ਦਿੰਦੇ ਹੋ? ਚੈਨਲ ਦੇ ਜ਼ਰੀਏ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ? ਕਿਉਂਕਿ ਚੈਨਲ ਵੱਲ ਵੇਖ ਕੇ ਵੀ ਕਈ ਗ੍ਰਾਹਕ ਆਉਣਗੇ, ਕਿਉਂਕਿ ਸ਼ੁੱਧ ਭੋਜਨ ਹਰ ਕੋਈ ਚਾਹੁੰਦਾ। ਅੱਜ ਕੱਲ੍ਹ ਜਿੱਦਾਂ ਸਿਹਤ ਵਾਸਤੇ ਬੜਾ ਹਾਨੀਕਾਰਕ ਭੋਜਨ ਵੀ ਚੱਲਦਾ, ਪਰ ਹਰ ਕੋਈ ਚਾਹੁੰਦਾ ਕਿ ਪਰਿਵਾਰ ਦਾ ਘਰ ਦਾ ਬਣਿਆ ਖਾਣਾ ਸਾਨੂੰ ਜਿਹੜਾ ਉਹ ਬਾਜ਼ਾਰ ਚੋਂ ਮਿਲ ਜੇ। ਕੀ ਕੋਈ ਦਿੰਦੇ ਹੋ ਤੇ ਕੀ ਰੇਟ ਤੇ ਦਿੰਦੇ ਹੋ?
ਸਾਡੇ ਕੋਲ ਇੱਥੇ ਹੁੰਦੇ ਰਾਜਮਾ ਕੜੀ ਸਾਡੇ ਡੇਲੀ ਦੇ ਨੇ, ਬਾਕੀ ਅਸੀਂ ਦੋ ਸਬਜ਼ੀਆਂ ਆਪਸ਼ਨਲ ਰੱਖੀਆਂ ਹੋਈਆਂ ਨੇ, ਡੇ ਵਾਈਜ਼ ਹੈ। ਔਰ ਜਿਸ ਤਰ੍ਹਾਂ ਅੱਜ ਸੈਟਰਡੇ ਹੈ ਤੇ ਅੱਜ ਹੈ ਕਾਲੇ ਚਨੇ ਔਰ ਆਲੂ ਗੋਭੀ ਹੈ ਨਾਲ। ਔਰ ਮੈਂ ਹੈਲਦੀ ਅਗਰ ਦੇਖਿਆ ਜਾਏ ਤੇ ਅਸੀਂ ਸਰ੍ਹੋਂ ਦੇ ਤੇਲ ਵਿੱਚ ਸਬਜ਼ੀ ਬਣਾਉਂਦੇ ਹਾਂ ਔਰ ਸੇਂਧਾ ਨਮਕ ਯੂਜ਼ ਕਰਦੇ ਹਾਂ। ਮੀਨਸ ਅਸੀਂ ਹੈਲਥ ਦੇ ਨਾਲ ਵੀ ਕੰਪਰੋਮਾਈਜ਼ ਨਹੀਂ ਕਰਦੇ, ਕਿਉਂਕਿ ਇਹ ਚੀਜ਼ ਅਸੀਂ ਖੁਦ ਵੀ ਖਾਣੀ ਹੈ, ਸਾਡੇ ਬੱਚਿਆਂ ਨੇ ਵੀ ਇਹੀ ਚੀਜ਼ ਖਾਣੀ ਹੈ। ਅਸੀਂ ਐਕਸਟਰਾ ਆਪਣਾ ਬਣਾ ਕੇ ਅਲੱਗ ਨਹੀਂ ਰੱਖਦੇ।
ਥੋੜ੍ਹਾ ਰੇਟ ਦੱਸ ਦਿਓ।
ਰੇਟ ਜਿਸ ਤਰ੍ਹਾਂ ਇੱਕ ਤਾਂ ਸਾਡਾ ਕੰਟੇਨਰ ਹੈ, ਜਿਸ ਤਰ੍ਹਾਂ ਚਾਵਲ ਔਰ ਜਿਹੜੀ ਸਬਜ਼ੀ ਮਿਕਸ ਕਰਨੀ ਉਹਦਾ ਥਰਟੀ ਰੁਪੀਜ਼ ਰੇਟ ਹੈ। ਬਾਕੀ ਇੰਡੀਵਿਜੂਅਲ ਵੀ ਅਗਰ ਸਬਜ਼ੀ ਕਿਸੇ ਨੇ ਲੈਣੀ ਹੈ ਉਹ ਵੀ ਮਿਲੇਗੀ। ਚਪਾਤੀ ਹੈ ਔਰ ਇੱਕ ਸਾਡੀ ਥਾਲੀ ਹੈ ਜਿਹਦਾ ਕਿ ਜਿਹਦੇ ਵਿੱਚ ਤਿੰਨ ਸਬਜ਼ੀਆਂ, ਦੋ ਰੋਟੀ ਔਰ ਚਾਵਲ ਨੇ।
ਪਰਿਵਾਰ 'ਚ ਕੌਣ ਕੌਣ ਹੈ ਤੇ ਪਰਿਵਾਰ ਦੀ ਕਿਸ ਤਰ੍ਹਾਂ ਦੀ ਸਪੋਰਟ ਹੈ ਤੁਹਾਡੇ ਇਸ ਕੰਮ ਦੇ ਵਿੱਚ?
ਪਰਿਵਾਰ ਸਾਡੀ ਜੁਆਇੰਟ ਫੈਮਿਲੀ ਹੈ ਔਰ ਸਾਰੇ ਹੀ ਸਪੋਰਟ ਕਰਦੇ ਨੇ। ਮੇਰੇ mother in law, father in law father in law ਅਗਰ ਬਾਹਰ ਦਾ ਕੋਈ ਕੰਮ ਹੈ ਤਾਂ ਉਹ ਕਰਦੇ ਨੇ, ਮਦਰ ਇਨ ਲੋਅ ਔਰ ਮੇਰੇ ਮੰਮਾ ਖੁਦ ਮੀਨਸ ਉਹ ਮੇਰੇ ਨਾਲ ਜਿਸ ਤਰ੍ਹਾਂ ਚੋਪਿੰਗ ਵਗੈਰਾ, ਸਬਜ਼ੀਆਂ ਕੱਟਣ ਵਿੱਚ ਹੈਲਪ ਕਰਦੇ ਨੇ।
ਕਿੰਨੀ ਦੇਰ ਹੋ ਗਈ ਇਹ ਕੰਮ ਸ਼ੁਰੂ ਕੀਤੇ ਨੂੰ ਤੇ ਕਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਮਿਲਦਾ ਜਿਹੜੇ ਇੱਥੇ ਆ ਰਹੇ? ਕਿਉਂਕਿ ਜਦੋਂ ਦੇ ਅਸੀਂ ਖੜ੍ਹੇ ਹਾਂ, ਦੇਖਿਆ ਕਿ ਗ੍ਰਾਹਕ ਲਗਾਤਾਰ ਆ ਰਹੇ ਨੇ, ਫਿਰ ਵੀ ਲੋਕ ਕਿਸ ਤਰ੍ਹਾਂ ਦੇ ਆ ਕੇ ਤੁਹਾਡੇ ਨਾਲ ਵਿਚਾਰ ਚਰਚਾ ਕਰਦੇ ਆ? ਖਾਸ ਕਰਕੇ ਲੇਡੀ ਕਿੱਦਾਂ ਦੀਆਂ ਗੱਲਾਂ ਕਰਦੀਆਂ ਤੁਹਾਡੇ ਨਾਲ? ਕਿਉਂਕਿ ਔਰਤਾਂ ਨੂੰ ਜ਼ਿਆਦਾ ਰੁਝਾਨ ਹੁੰਦਾ ਕਿ ਇੱਕ ਔਰਤ ਬਾਜ਼ਾਰ ਵਿੱਚ ਜਾਂ ਮਾਰਕੀਟ 'ਚ ਕੰਮ ਕਰ ਰਹੀ ਹੈ, ਉਹਨੂੰ ਵੇਖ ਕੇ ਬਹੁਤ ਸਾਰੀਆਂ ਔਰਤਾਂ ਸਿੱਖਦੀਆਂ ਤੇ ਕੋਸ਼ਿਸ਼ ਕਰਦੀਆਂ ਕਿ ਕਾਰੋਬਾਰ ਸ਼ੁਰੂ ਕਰੀਏ। ਖਾਸ ਕਰਕੇ ਜਿਹੜੀਆਂ ਭੈਣਾਂ ਜਾਂ ਔਰਤਾਂ ਆਉਂਦੀਆਂ, ਕੋਈ ਡਿਸਕਸ ਕਰਦੀਆਂ ਆਪਣੀ?
ਹਾਂਜੀ, ਇੱਥੇ ਸਭ ਤੋਂ ਪਹਿਲਾਂ ਤਾਂ ਸਾਡਾ ਨਾਮ ਦੇਖ ਕੇ ਨਾ, ਪੜ੍ਹ ਕੇ ਸਾਰੇ ਆਉਂਦੇ ਨੇ, ਅਟਰੈਕਟ ਹੋ ਕੇ ਆਉਂਦੇ ਨੇ। ਅਸੀਂ ਨਾਮ ਹੀ ਤਾਂ ਹੀ ਇਸ ਤਰ੍ਹਾਂ ਦਾ ਰੱਖਿਆ ਕਿ ਅਟਰੈਕਸ਼ਨ, ਪਾਰਟ ਆਫ ਅਟਰੈਕਸ਼ਨ। ਜਦੋਂ ਅਸੀਂ ਕੋਈ ਬਿਜ਼ਨਸ ਕਰਦੇ ਹਾਂ, ਅਸੀਂ ਇੱਕ ਅਟਰੈਕਸ਼ਨ ਲੱਭਦੇ ਹਾਂ ਕਿ ਉਹਦੇ ਵਿੱਚ ਅਟਰੈਕਸ਼ਨ ਕੀ ਹੈ। ਸਾਡਾ ਨਾਮ ਹੀ ਇੱਦਾਂ ਦਾ ਆ। ਔਰ ਜਦੋਂ ਫੀਮੇਲਸ ਇੱਥੇ ਆਉਂਦੀਆਂ ਨੇ ਤੇ ਉਹ ਬਹੁਤ ਹੀ ਮੀਨਸ ਪੋਜ਼ੀਟਿਵ ਰਿਸਪੋਂਸ ਹੁੰਦਾ ਉਹਨਾਂ ਦਾ ਕਿ ਤੁਹਾਨੂੰ ਦੇਖ ਕੇ ਸਾਨੂੰ ਵੀ ਥੋੜ੍ਹੀ ਹਿੰਮਤ ਮਿਲਦੀ ਹੈ ਕਿ ਅਸੀਂ ਵੀ ਕੁਛ ਕਰਾਂਗੇ। ਔਰ ਕਈ ਵਾਰੀ ਅਸੀਂ ਸਾਡੇ ਲਾਗੋਂ ਲੰਘਦੇ, ਆਪਸ 'ਚ ਜਿਵੇਂ ਗੱਲਾਂ ਕਰਦੇ ਨੇ, ਆਵਾਜ਼ ਤੇ ਸਾਡੇ ਤੱਕ ਆਉਂਦੀ ਹੈ, ਅਸੀਂ ਵੀ ਕੁਛ ਇੱਦਾਂ ਦਾ ਸਟਾਰਟ ਕਰੀਏ। ਮੀਨਸ ਉਹ ਸਾਨੂੰ ਖੁਸ਼ੀ ਮਿਲਦੀ ਹੈ ਕਿ ਅਸੀਂ ਕਿਸੇ ਨੂੰ ਵਧੀਆ ਰਾਹ 'ਤੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਬਾਕੀ ਕਸਟਮਰ ਦਾ ਜਿਹੜਾ ਹੈ, ਜਿਹੜੇ ਡੇ ਵਨ ਤੋਂ ਸੀ, ਉਹ ਅੱਜ ਵੀ ਸਾਡੇ ਨਾਲ ਹੀ ਨੇ।
ਫਿਰ ਕੀ ਕਹਿਣਾ ਚਾਹੋਗੇ? ਤੁਹਾਡੀਆਂ ਗੱਲਾਂ ਤੋਂ ਪਤਾ ਲੱਗਾ ਕਿ ਬਹੁਤ ਸਾਰੀਆਂ ਔਰਤਾਂ ਚਾਹੁੰਦੀਆਂ ਕਿ ਕੰਮ ਕਰੀਏ, ਪਰ ਕਿਤੇ ਨਾ ਕਿਤੇ ਸਮਾਜ ਦੇ ਕਮੈਂਟ ਤੋਂ ਜਾਂ ਸੰਗਦੀਆਂ ਕਹਿ ਲਈਏ ਜਾਂ ਬਾਹਰ ਨਹੀਂ ਆਉਂਦੀਆਂ, ਫੀਲਡ 'ਚ ਕੰਮ ਨਹੀਂ ਕਰਦੀਆਂ। ਅੱਜ ਉਹਨਾਂ ਔਰਤਾਂ ਨੂੰ ਜਾਂ ਉਹਨਾਂ ਧੀਆਂ ਦੇ ਮਾਤਾ ਪਿਤਾ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਅਜੇ ਵੀ ਕਹਿੰਦੇ ਕਿ ਧੀਆਂ ਨੂੰ ਆਹ ਕੰਮ ਨਹੀਂ ਕਰਨਾ ਚਾਹੀਦਾ, ਆਹ ਨਹੀਂ ਕਰਨਾ ਚਾਹੀਦਾ, ਕਿਉਂਕਿ ਜ਼ਮਾਨਾ ਬਹੁਤ ਚੇਂਜ ਹੋ ਗਿਆ? ਆਪਣੇ ਕੁਝ ਵਰਡਸ ਉਹਨਾਂ ਵਾਸਤੇ।
ਮੈਂ ਇਹੀ ਕਵਾਂਗੀ ਕਿ ਉਹਨਾਂ ਦੇ ਫਸਟ ਆਫ ਆਲ ਉਹਨਾਂ ਦੇ ਪੇਰੈਂਟਸ ਨੂੰ ਕਵਾਂਗੀ ਕਿ ਜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਕੋਈ ਕੰਮ ਕਰਨ ਵਿੱਚ ਕੋਈ ਸ਼ਰਮ ਨਹੀਂ ਹੈ। ਅੱਜ ਕੱਲ੍ਹ ਹਰ ਇੱਕ ਕਹਿੰਦੇ ਨੇ ਕਿ ਜਿਹੜੀ ਕੁੜੀ ਆ ਉਹ ਆਦਮੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋ ਸਕਦੀ ਹੈ। ਬਹੁਤ ਸਾਰੀਆਂ ਕੁੜੀਆਂ ਪਾਇਲਟ ਨੇ, ਕੋਈ ਕੁਛ ਹੈ, ਡਾਕਟਰ ਨੇ, ਉਹ ਸਿਰਫ ਇਸ ਕਰਕੇ ਨੇ ਕਿਉਂਕਿ ਉਹਨਾਂ ਦੇ ਪੇਰੈਂਟਸ ਦੀ ਸਪੋਰਟ ਹੈ। ਔਰ ਮੈਂ ਬਾਕੀ ਔਰਤਾਂ ਨੂੰ ਇਹੀ ਕਵਾਂਗੀ ਕਿ ਤੁਸੀਂ ਅਗਰ ਕੁਛ ਕਰਨਾ ਚਾਹੁੰਦੇ ਹੋ ਆਪਣੀ ਲਾਈਫ 'ਚ, ਬਾਹਰ ਨਹੀਂ ਆ ਕੇ ਤੇ ਤੁਸੀਂ ਘਰ ਰਹਿ ਕੇ ਵੀ ਬਹੁਤ ਕੁਛ ਕਰ ਸਕਦੇ ਹੋ।
ਤੇ ਇਸ ਲਈ ਸਾਡੇ ਭੈਣ ਜੀ ਬੜੇ ਕੌਨਫੀਡੈਂਟ ਨਜ਼ਰ ਆ ਰਹੇ ਨੇ, ਕਿਉਂਕਿ ਉਹ ਕਹਿੰਦੇ ਕਿ ਅਸੀਂ ਬੜੀ ਮਿਹਨਤ ਕਰਕੇ, ਬੜਾ ਸੋਚ ਕੇ ਇਹ ਕਾਰੋਬਾਰ ਸ਼ੁਰੂ ਕੀਤਾ ਤੇ ਵਧੀਆ ਰਿਸਪੌਂਸ ਉਹਨਾਂ ਨੂੰ ਜਿੱਥੇ ਲੋਕਾਂ ਦਾ, ਗ੍ਰਾਹਕਾਂ ਦਾ ਮਿਲ ਰਿਹਾ, ਉੱਥੇ ਭੈਣਾਂ ਵੱਲੋਂ ਖਾਸ ਕਰਕੇ ਉਹਨਾਂ ਨਾਲ ਗੱਲਾਂ ਬਾਤਾਂ ਦਿਲ ਦੀਆਂ ਸਾਂਝੀਆਂ ਕੀਤੀਆਂ ਜਾਂਦੀਆਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਿਮੀ ਮਲਹੋਤਰਾ ਜੀ।
ਸਰ, ਜੌਬ ਕਰਦੇ ਹੋ, ਉਸ ਤੋਂ ਬਾਅਦ ਆ ਕੇ ਪਤਨੀ ਦੇ ਇਸ ਕੰਮ ਦੇ ਵਿੱਚ ਹੱਥ ਵਟਾਉਂਦੇ ਹੋ, ਦੋਵਾਂ ਨੇ ਜਿਹੜਾ ਕੰਮ ਸ਼ੁਰੂ ਕੀਤਾ ਹੈ, ਕੀ ਸਭ ਤੋਂ ਪਹਿਲਾਂ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਇਹੋ ਹੀ ਕਹਾਂਗਾ ਕਿ ਬਹੁਤ ਹੀ ਵਧੀਆ ਲੱਗ ਰਿਹਾ ਮੈਂ ਕਿ ਜੋਬ ਤੋਂ ਬਾਅਦ ਆਣ ਕੇ ਆਪਣਾ ਕੰਮ ਕਰ ਰਹੇ ਹਾਂ, ਬਹੁਤ ਮਜ਼ਾ ਆ ਰਿਹਾ ਕੰਮ ਕਰਨ ਦਾ।
ਜਦੋਂ ਪਤਨੀ ਨੇ ਟੀਚਿੰਗ ਲਾਈਨ ਛੱਡੀ, ਚਾਹੇ ਹੈਲਥ ਇਸ਼ੂ ਕਰਕੇ ਛੱਡੀ, ਫਿਰ ਇਹਨਾਂ ਸਲਾਹ ਜਦੋਂ ਘਰ ਵਿੱਚ ਕੀਤੀ ਤੁਹਾਡੇ ਨਾਲ, ਮੀਆਂ ਬੀਵੀ ਨਾਲ ਸਲਾਹ ਕੀਤੀ ਕਿ ਆਹ ਕੰਮ ਸ਼ੁਰੂ ਕਰਨਾ, ਫਿਰ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਪਹਿਲਾਂ?
ਇਹ ਸਰ ਵਿਚਾਰ ਸਾਡੇ ਆਪਾਂ ਚੰਡੀਗੜ੍ਹ ਗਏ ਦੇ ਸੀ, ਉੱਥੇ ਆਪਾਂ ਦੇਖਿਆ ਕਿ ਫੂਡ ਕਾਰਟ ਦਾ ਕੰਮ ਇੱਦਾਂ ਚੱਲ ਰਿਹਾ, ਲੋਕੀ ਆਪਾਂ ਸ਼ਿਫਟ ਗੱਡੀ ਲੈ ਕੇ ਆਏ, ਲੋਕੀ ਇਸ ਤੋਂ ਮਹਿੰਗੀਆਂ ਮਹਿੰਗੀਆਂ ਗੱਡੀ ਜਿੱਦਾਂ B M W ਦੇ ਵਿੱਚ ਵੀ ਆਏ ਦੇ ਸੀ, ਤੇ ਉਹਨਾਂ ਵੱਲ ਦੇਖ ਕੇ ਸਾਡੇ ਦੋਨਾਂ ਦੇ ਵਿੱਚ ਵਿਚਾਰ ਹੈ ਕਿ ਕਿਉਂ ਨਾ ਆਪਾਂ ਵੀ ਜਾ ਕੇ ਆਪਣੇ ਬਟਾਲੇ ਦੇ ਵਿੱਚ ਇਹ ਕੰਮ ਸਟਾਰਟ ਕਰੀਏ, ਕਿਉਂਕਿ ਦੁਆਬਾ ਮਾਲਵਾ ਦੇ ਵਿੱਚ ਇਹ ਕੰਮ ਬਹੁਤ ਜ਼ਿਆਦਾ ਸੀ, ਬਟ ਮਾਝੇ ਦੇ ਵਿੱਚ ਹੈ ਨਹੀਂ ਸੀ।
ਇਹੀ ਗੱਲ ਬਾਰ-ਬਾਰ ਆਉਂਦੀ ਹੈ ਕਿ ਅੱਜ ਦਾ ਜਿਹੜਾ ਯੂਥ ਹੈ, ਜਿਹੜਾ ਪੜ੍ਹ ਜਾਂਦਾ ਜਾਂ ਨਹੀਂ ਘੱਟ ਵੀ ਪੜ੍ਹਿਆ, ਸਭ ਤੋਂ ਪਹਿਲਾਂ ਉਹ ਸੋਚਦਾ ਕਿ ਮੈਨੂੰ ਕੋਈ ਜੋਬ ਮਿਲ ਜੇ, ਜੇ ਜੋਬ ਨਹੀਂ ਮਿਲਿਆ ਤੇ ਫਿਰ ਮੈਂ ਬਾਹਰ ਚਲਾ ਜਾਵਾਂ, ਮੇਰੀ ਫੈਮਿਲੀ ਬਾਹਰ ਚਲੀ ਜਾਵੇ। ਯੂਥ ਦੇ ਮਨ ਵਿੱਚ ਇਹੀ ਹੈ ਕਿ ਬਾਹਰ ਸ਼ਾਇਦ ਰੁੱਖਾਂ ਨਾਲ ਪੈਸੇ ਲੱਗੇ ਆ, ਪਰ ਬਾਹਰ ਜਾ ਕੇ ਮਿਹਨਤ ਕਰਨੀ ਪੈਂਦੀ ਹੈ। ਪਰ ਇੱਥੇ ਯੂਥ ਮਿਹਨਤ ਕਰਨੀ, ਖਾਸ ਕਰਕੇ ਇੱਦਾਂ ਦੇ ਕੰਮ ਦੀ ਮਿਹਨਤ ਕਰਨੀ ਕਿਉਂ ਸੰਗਦਾ?
ਸਰ ਦੇਖੋ, ਸਾਡਾ ਨਾਮ Post Graduate ਫੂਡ ਕਾਰਟ ਵਾਲੇ, ਮੇਨ ਮੋਟਿਵ ਸਾਡਾ ਉਹਨਾਂ ਵਾਸਤੇ ਜਿਹੜੇ ਪੜ੍ਹ ਲਿਖ ਕੇ ਘਰ ਬਹਿ ਜਾਂਦੇ ਆ, ਕਿ ਉਹਨਾਂ ਨੂੰ ਇਹ ਮੈਸੇਜ ਹੈ ਕਿ ਉੱਠੋ, ਕੰਮ ਕਰੋ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੈ, ਮਿਹਨਤ ਦੇ ਵਿੱਚ ਕੋਈ ਵੀ ਸ਼ਰਮ ਨਹੀਂ ਆ। ਆਪਾਂ ਬਾਹਰ ਜਾ ਕੇ ਇਸ ਤੋਂ ਵੀ ਜਿਹੜੇ ਕਹਿੰਦੇ ਕਿ ਛੋਟੇ ਕੰਮ ਕਰਦੇ ਆ, ਤੇ ਇਸ ਨਾਲ ਚੰਗਾ ਕਿ ਆਪਣੇ ਸ਼ਹਿਰ, ਆਪਣੇ ਪਰਿਵਾਰ, ਆਪਣੇ ਭੈਣ ਭਰਾਵਾਂ ਦੇ ਵਿੱਚ ਰਹਿ ਕੇ ਇੱਥੇ ਮਿਹਨਤ ਕਰੋ। ਇੱਥੇ ਹੀ ਇੰਡੀਆ ਦੇ ਵਿੱਚ ਹੀ ਬਹੁਤ ਪੈਸਾ ਵਾ।
ਆਪਣੀ ਪਤਨੀ ਬਾਰੇ ਕੁਝ ਵਰਡਸ, ਕਿਉਂਕਿ ਉਹਨਾਂ ਨਾਲ ਗੱਲਬਾਤ ਹੋਈ ਹੈ, ਭੈਣ ਜੀ ਦੇ ਵਿਚਾਰ ਬੜੇ ਚੰਗੇ ਨੇ ਔਰ ਖਾਸ ਕਰਕੇ ਅੱਜ ਦੀਆਂ ਔਰਤਾਂ ਵਾਸਤੇ ਉਹਨਾਂ ਮੈਸੇਜ ਵਧੀਆ ਦਿੱਤਾ ਹੈ। ਕੀ ਕਹਿਣਾ ਚਾਹੋਗੇ ਕਿ ਮੀਆਂ ਬੀਬੀ ਦੇ ਰਿਲੇਸ਼ਨ ਬਾਰੇ, ਆਪਣੇ ਪਿਆਰ ਬਾਰੇ, ਜਿਹੜਾ ਤੁਹਾਡੀ ਅੰਡਰਸਟੈਂਡਿੰਗ ਚੱਲਦੀ ਹੈ?
ਸਰ, ਸਾਡੀ ਅੰਡਰਸਟੈਂਡਿੰਗ ਬਹੁਤ ਵਧੀਆ ਵਾ, ਬਹੁਤ ਵਧੀਆ ਡਰ ਰਿਲੇਸ਼ਨ ਹੈ।
ਤੇ ਗ੍ਰਾਹਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਵਰਡਸ ਵਿੱਚ? ਗ੍ਰਾਹਕ ਇੱਥੇ ਕਿਉਂ ਆਉਣ ਤੁਹਾਡੇ ਕੋਲ, ਕਿਉਂ ਆ ਕੇ ਜਿਹੜਾ ਸਪੈਸ਼ਲ ਭੋਜਨ ਬਣਾ ਕੇ ਲਿਆਉਂਦੇ ਹੋ, ਉਹਨਾਂ ਵਾਸਤੇ ਕੀ ਮੈਸੇਜ?
ਸਰ, ਆਪਾਂ ਮੈਸੇਜ ਇਹ ਦੇਵਾਂਗੇ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਗੰਦ ਵੀ ਵਿਕ ਰਿਹਾ, ਜਿਹਨੂੰ ਆਪਾਂ ਕਹਾਂਗੇ ਕਿ ਸਾਡੇ ਕੋਲ ਆਵੋ, ਹੈਲਥੀ ਫੂਡ ਖਾਵੋ, ਹਾਈਜੀਨਿਕ ਜਿਹੜਾ ਘਰ ਦਾ ਬਣਾਇਆ, ਕੋਈ ਉਹਦੇ ਵਿੱਚ ਐਕਸਟਰਾ ਮਸਾਲਾ ਨਹੀਂ ਕੋਈ ਪਾਇਆ ਜਾਂਦਾ।
ਤੋ ਇਹ ਸੀ ਜੀ, ਮੈਂ ਵੀ ਦੱਸ ਦਿੰਦਾ ਕਿ ਬਟਾਲਾ ਦੇ ਮੇਨ ਨਹਿਰੂ ਗੇਟ ਜਿਹੜਾ ਹੈ, ਉੱਥੇ ਇਹ ਮੀਆਂ ਬੀਬੀ ਵੱਲੋਂ ਇਹ ਫੂਡ ਕਾਰਟ ਲਗਾਈ ਗਈ ਹੈ। ਸਾਡੇ ਵੱਲੋਂ ਵੀ ਸਾਰਿਆਂ ਨੂੰ ਇਹ ਸੁਨੇਹਾ ਕਿ ਇੱਕ ਵਾਰ ਪਰਿਵਾਰਾਂ ਸਮੇਤ ਇੱਥੇ ਜ਼ਰੂਰ ਆਓ। ਇੱਥੇ ਆ ਕੇ ਤੁਹਾਨੂੰ ਜੋ ਪਰਿਵਾਰ ਦਾ ਬਣਿਆ ਭੋਜਨ ਹੈ, ਉਹਦਾ ਖਾਣ ਦਾ ਜਿਹੜਾ ਉਹ ਸਵਾਦ ਮਿਲੇਗਾ ਅਤੇ ਤੁਸੀਂ ਦੁਬਾਰਾ ਪਰਿਵਾਰਾਂ ਸਮੇਤ ਜ਼ਰੂਰ ਆਓਗੇ। ਵੇਖਦੇ ਰਹੋ ਚੈਨਲ The R N News.